ਸਤਿ ਸ਼੍ਰੀ ਅਕਾਲ ਜੀ। KOKRI DAIRY FARM ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਜੀ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਵੀਡੀਓ ਬਾਈ ਰਾਣੇ ਦੇ ਘਰੋਂ ਬਣਾਉਣ ਲੱਗੇ ਆ। ਬਾਈ ਰਾਣਾ ਬਹੁਤ ਚੰਗੇ ਪਸ਼ੂ ਰੱਖਦਾ ਵਾ, ਚੰਗੀਆਂ ਮੱਝਾਂ ਰੱਖਦਾ ਵਾ ਤੇ ਹੋਰ ਵੀ ਬਾਈ ਨੂੰ ਜਾਨਵਰਾਂ ਦਾ ਬਹੁਤ ਸ਼ੌਂਕ ਆ।
ਤੋਰ ਲਾ ਬਾਈ ਇੱਧਰ ਨੂੰ।
ਤੇ ਘੋੜੀਆਂ ਦੇ ਵਿੱਚ ਤਾਂ ਬਾਈ ਪਹਿਲਾਂ ਤੋਂ ਹੀ ਜਾਣੀ ਦੀ ਬਹੁਤ ਮਸ਼ਹੂਰ ਆ। ਬਹੁਤ ਚੰਗੀਆਂ ਚੰਗੀਆਂ ਘੋੜੇ ਘੋੜੀਆਂ ਬਾਈ ਨੇ ਰੱਖੀਆਂ ਵਾ। ਕੋਕਰੀ ਵਾਲੇ ਜੈਲਦਾਰਾਂ ਦਾ ਜਿਹੜਾ ਵੱਡੇ ਮੱਝੂ ਵਾਲੇ ਲੈਣ ਦਾ ਘੋੜਾ ਵੀ ਉਹਦਾ ਪੜਪੋਤਾ ਬਾਈ ਕੋਲ ਸੀਗਾ ਤੇ ਉਹ ਬਾਈ ਨੇ ਚਲੋ ਗਾਂਹ ਹੋ ਗਿਆ ਟਾਈਮ, ਉਦੋਂ ਸੇਲ ਕਰਤਾ ਸੀ। ਬਹੁਤ ਚੰਗਾ ਉਹ ਘੋੜਾ ਸੀਗਾ। ਤੇ ਜਿਹੜੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਇਹਦੇ ਵਿੱਚ ਬਾਈ ਕੋਲੇ ਤਿੰਨ ਜਾਨਵਰ ਵਿਕਾਊ ਆ। ਤਿੰਨਾਂ ਵਿੱਚੋਂ ਇੱਕ ਜਿਹੜੀ ਆਹ ਘੋੜੀ ਵੀਡੀਓ ਤੇ ਚੱਲ ਰਹੀ ਆ, ਇਹ ਤੁਸੀਂ ਸਾਰੇ ਸ਼ੌਕੀਨ ਵੀਰ ਵੇਖ ਸਕਦੇ ਆ। ਬੜੀ ਚੰਗੀ ਘੋੜੀ ਆ ਤੇ ਬੱਚੇ ਵੀ ਬਾਈ ਕਹਿੰਦਾ ਬਹੁਤ ਚੰਗੇ ਪਾਉਂਦੀ ਆ। ਇਹ ਗੱਭਣ ਆ ਤੇ ਇਹ ਗੱਭਣ ਬਾਈ ਨੇ ਸਾਰੀ ਡਿਟੇਲ ਦਿੱਤੀ ਆ ਵੀਡੀਓ ਦੇ ਐਂਡ ਵਿੱਚ। ਵੀਡੀਓ ਦੇ ਐਂਡ ਵਿੱਚ ਜ਼ਰੂਰ ਦੇਖਿਓ ਵੀ ਕੀ ਡਿਟੇਲ ਆ। ਤੇ ਬਾਕੀ ਜਿਹੜੇ ਸ਼ੌਕੀਨ ਵੀਰ ਆ, ਜਿਹੜੇ ਇਸ ਚੀਜ਼ ਦੇ ਮਾਹਰ ਆ ਘੋੜੀਆਂ ਦੇ, ਉਹ ਸੱਜਣ ਵੀਰ ਵੇਖ ਸਕਦੇ ਆ ਵੀ ਘੋੜੀ ਦਾ ਕੱਦ ਕਾਠ ਹੈ ਨਾ।
ਹੋਰ ਵੀ ਆ ਬਾਈ ਰਾਣੇ? ਇੱਕ ਹੋਰ ਲਿਆ ਫਿਰ, ਕੱਢ ਲਿਆ।
ਤੇ ਇੱਕ ਜਿਹੜੀ ਦੋ ਨੰਬਰ ਤੇ ਆਹ ਘੋੜੀ ਆ, ਇਹਨੇ ਪਹਿਲੇ ਸੂਏ ਹੀ ਸੂਣਾ ਵਾ, ਇਹ ਵੀ ਗੱਭਣ। ਤੇ ਬਾਈ ਦੇ ਦੱਸਣ ਮੁਤਾਬਕ ਇਹ ਵੀ ਨੁਕਰੇ ਘੋੜੇ ਤੋਂ ਗੱਭਣ ਆ। ਡਿਟੇਲ ਬਾਈ ਨੇ ਵੀਡੀਓ ਦੇ ਐਂਡ 'ਚ ਦਿੱਤੀ ਆ।
ਰਾਣੇ ਬਾਈ ਲਿਆਈ ਇਹਨੂੰ।
ਤੇ ਇਹ ਵੀ ਬੜੀ ਸ਼ੌਕੀਨ ਬਾਈ ਘੋੜੀ ਆ, ਬੜੀ ਚੰਗੀ ਆ। ਬਾਈ ਕਹਿੰਦਾ ਵੀ ਬੜੀ ਸੰਭਾਲ ਕੀਤੀ ਆ ਇਹਦੀ। ਬਾਕੀ ਜਿਹੜੇ ਮਾਹਰ ਵੀਰ ਆ ਉਹ ਵੀਡੀਓ ਵਿੱਚ ਵੇਖ ਹੀ ਸਕਦੇ ਆ ਹਨਾ ਵੀ ਕੀ ਆ ਘੋੜੀ ਨੂੰ ਲੱਗਾ, ਕਿਵੇਂ ਕੀ ਸਾਰਾ ਕੁਛ ਹਨਾ। ਤੇ ਬਾਈ ਰਾਣਾ ਬਹੁਤ ਸ਼ੌਕੀਨ ਬੰਦਾ ਵਾ। ਤੇ ਹੁਣ ਬਾਈ ਦਾ ਵੇਚਣ ਦਾ ਕਾਰਨ ਇਹ ਬਣ ਗਿਆ ਵੀ ਬਾਈ ਕਹਿੰਦਾ ਬਾਹਰ ਦਾ ਕੋਈ ਸਿਸਟਮ ਆ ਬਾਈ ਹੁਣਾਂ ਦਾ, ਤੇ ਬਾਈ ਨੇ ਤਕਰੀਬਨ ਸਾਰੀਆਂ ਮੱਝਾਂ ਮੁੱਝਾਂ ਵੀ ਸੇਲ ਕਰਤੀਆਂ ਵਾ। ਉਹ ਵੀ ਬਾਈ ਕਹਿੰਦਾ ਵੀ ਇੱਕ ਅੱਧੀ ਦੁੱਧ ਪੀਣ ਨੂੰ ਘਰੇ ਰੱਖਣੀ ਆ। ਤੇ ਤਕਰੀਬਨ ਤਕਰੀਬਨ ਮੱਝਾਂ ਵੀ ਬਾਈ ਨੇ ਝੋਟੀਆਂ ਝਾਟੀਆਂ ਬੜੀਆਂ ਚੰਗੀਆਂ ਸੀ ਬਾਈ ਕੋਲੇ, ਉਹ ਵੀ ਸਾਰੀਆਂ ਸੇਲ ਕਰਤੀਆਂ।
ਲਈ ਚੱਲ, ਲਈ ਚੱਲ, ਗਾਂਹ ਲਈ ਚੱਲ।
ਤੇ ਹੁਣ ਬਾਈ ਕਹਿੰਦਾ ਵੀ ਆਹ ਘੋੜੀਆਂ ਵੀ ਸਾਰੀਆਂ ਹੀ ਦੇ ਦੇਣੀਆਂ ਵਾ। ਤੇ ਇੱਕ ਆਹ ਤੁਸੀਂ ਵੇਖ ਲਓ ਬਾਈ, ਇਹ ਵੀ ਹੈ ਨਾ ਜਿਹੜੀ ਵੀਡੀਓ ਚੱਲ ਰਹੀ ਆ ਘੋੜੀ ਗੱਭਣ ਆ, ਤੇ ਇਹ ਵੀ ਵਿਕਾਊ ਆ।
ਚੱਲ ਆ ਜਾ, ਆ ਜਾ, ਆ ਜਾ, ਚੱਲ ਚੱਲ।
ਤੇ ਇੱਕ ਬਾਈ ਕੋਲੇ ਵਛੇਰੀ ਆ ਡੇਢ ਕੁ ਸਾਲ ਦੀ, ਬੜੀ ਸੋਹਣੀ ਵਛੇਰੀ ਆ ਜੀ ਉਹ, ਉਹਦੀ ਵੀਡੀਓ ਵੀ ਆਪਾਂ ਨਾਲ ਲਾਈ ਆ। ਆਹ ਸਾਰੇ ਸੱਜਣ ਵੀਰ ਵੇਖ ਸਕਦੇ ਆ ਵੀ ਕੀ ਤੋਹਫਾ ਹੀ ਪੀਸ ਆ ਇਹ ਵੀ, ਬੜੀ ਸ਼ੌਕੀਨ ਵਛੇਰੀ ਆ।
ਬੱਚੀ ਹੈ ਤਾਂ ਹਾਂ।
ਤੇ ਹਜੇ ਡੇਢ ਕੁ ਸਾਲ ਉਮਰ ਆ ਬਾਈ ਕਹਿੰਦਾ ਇਹਦੀ। ਤੇ ਦੇਣੀ ਵੀ ਬਾਈ ਕਹਿੰਦਾ ਕਿਸੇ ਸ਼ੌਕੀਨ ਸੱਜਣ ਨੂੰ ਹੀ ਆ, ਵੀ ਐਂ ਨਹੀਂ ਵੀ ਕੋਈ ਹੈ ਨਾ ਕੋਈ ਉਹੋ ਜਿਹਾ ਬੰਦਾ ਨਾ ਬਾਈ ਕਹਿੰਦਾ ਫੋਨ ਲਾਵੇ।
ਪਰਾਂ ਨੂੰ ਤੋਰੀ।
ਤੇ ਬਾਕੀ ਘੋੜੀ ਵੀ ਬਾਈ ਇੰਨੀ ਚੰਗੀ ਉਹੀ ਖਰੀਦਦਾ ਹੈ ਨਾ ਜਿਹਨੂੰ ਪੂਰਾ ਸ਼ੌਂਕ ਆ ਤੇ ਜਿਹਨੇ ਗਾਂਹ ਵੀ ਪੈਸੇ ਲਾਉਣੇ ਆ।
ਉਰੇ ਨੂੰ ਲਿਆਈ, ਉਰੇ ਨੂੰ।
ਤੇ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ ਵੀ ਕੀ ਇੰਨਾ ਸੁਹੱਪਣ ਲੱਗਾ ਵਾ ਹਨਾ ਵਛੇਰੀ ਨੂੰ।
ਉਧਰ ਨੂੰ ਲੈ ਜਾ। ਹਾਂ, ਪਰਾਂ ਨੂੰ ਲੈ ਜਾ।
ਕੰਨ ਕੁੰਨ ਵੇਖੋ, ਬੜੇ ਚੰਗੇ ਲੱਗੇ ਆ, ਰੰਗ ਰੂਪ ਬਹੁਤ ਚੰਗਾ ਲੱਗਿਆ ਹੋਇਆ ਵਾ। ਤੇ ਆ ਬਾਈ ਹੁਣੀ ਤੋਰ ਕੇ ਦਿਖਾਈ ਜਾਂਦੇ ਆ। ਤੇ ਥੋੜਾ ਜਿਹਾ ਮੌਸਮ ਉਹੋ ਜਿਹਾ ਸੀਗਾ, ਧੁੱਪ ਧੁੱਪ ਨਹੀਂ ਨਿਕਲੀ ਸੀਗੀ ਤਾਂ ਕਰਕੇ, ਤੇ ਇੱਕ ਬਾਈ ਕਹਿੰਦਾ ਵੀ ਠੰਡ ਠੁੰਡ ਕਰਕੇ ਤੇ ਪਸ਼ੂ ਨਹੀਂ ਨਿਭਾਏ ਗਏ, ਤੇ ਤਾਂ ਥੋੜਾ ਜਿਹਾ ਉਹ ਲੱਗਦਾ। ਤੇ ਬਾਕੀ ਬਾਈ ਕਹਿੰਦਾ ਨਾ ਵੀ ਜਿਹੜੇ ਸੱਜਣਾ ਨੇ ਖਰੀਦਣੀ ਆ ਹਨਾ, ਘੋੜੀ ਖਰੀਦਣੀ, ਵਛੇਰੀ ਖਰੀਦਣੀ ਆ, ਤੇ ਉਹ ਸੱਜਣ ਫੋਨ ਕਰਕੇ ਨਾ ਦੇਖ ਵੀ ਸਕਦੇ ਆ, ਆ ਵੀ ਸਕਦੇ ਆ, ਪਰ ਆਉਣ ਫੋਨ ਕਰਕੇ।
ਬਾਈ ਰਾਣੇ, ਤੇ ਬਾਈ ਮਾੜਾ ਜਿਹਾ ਉੱਚੀ ਬੋਲਿਓ। ਤੇ ਬਾਈ ਕੀ ਡਿਟੇਲ ਆ ਇਹਨਾਂ ਘੋੜੀਆਂ ਦੀ ਜਿਹੜੀਆਂ ਆਪਾਂ ਸੇਲ ਤੇ ਲਾਈਆਂ ਵਾ?
ਜਿਹੜੀ ਆ ਵੱਡੀ ਘੋੜੀ ਆ, ਦੋਨੇ ਅਨਨੋਨ।
ਹਾਂਜੀ, ਠੀਕ ਆ ਜੀ।
ਤੇ ਇਹ ਨੁਕਰੇ ਬੱਚੇ ਦਿੰਦੀ ਆ।
ਠੀਕ ਆ ਜੀ।
ਜਿਹੜੀ ਇਹ ਵੱਡੀ ਘੋੜੀ ਆ।
ਠੀਕ ਆ ਬਾਈ।
ਤੇ ਆਹ ਪਹਿਲੇ ਸੂਏ ਸੂਣਾ ਇਹਨੇ, ਤੇ ਦੋਨੇ ਨੁਕਰਿਆਂ ਤੋਂ ਹੀ ਗੱਭਣ ਆ।
ਦੋਨੇ ਬਾਈ ਕਿਹੜੇ ਕੋਈ ਕੀ ਡਿਟੇਲ ਆ ਜਿਨ੍ਹਾਂ ਤੋਂ ਇਹ ਗੱਭਣ ਆ?
ਹੈਗੀ ਆ ਬਾਜ ਤੋਂ ਗੱਭਣ, ਜਿਹੜਾ ਗਾਲਬਾ ਘੋੜਾ ਮਹਿਣੇ ਵਾਲਾ ਗਿਆ ਵਿਆ।
ਠੀਕ ਆ ਬਾਈ।
ਗੱਭਣ ਆ। ਆ ਹੈਗੀ ਆ ਦੂਜੇ ਬੱਚਾ ਸੀਗਾ, ਨਹੀਂ ਇੱਥੇ ਕਪੂਰੀ ਸੀਗਾ, ਉਹ ਵੀ ਗਾਲਬ ਘੋੜਾ ਚਲਿਆ ਗਿਆ ਉਹ ਵੀ।
ਠੀਕ ਆ ਬਾਈ।
ਉਹ ਹੈਗਾ ਇਹਦਾ ਚੇਤਕ ਦਾ ਬੱਚਾ।
ਚੇਤਕ ਦਾ ਬੱਚਾ, ਠੀਕ ਆ। ਤੇ ਬਾਈ ਜਿਹੜੀ ਆ ਤੀਜੇ ਨੰਬਰ ਤੇ ਆ ਵਛੇਰੀ
ਹੈਗੀ ਆ ਭਵਨੇ ਵਾਲੇ ਘੋੜੇ ਦੀ ਆ।
ਠੀਕ ਆ ਬਾਈ।
ਇਹ ਵਛੇਰੀ ਡੇਢ ਕੁ ਸਾਲ ਦੀ ਆ।
ਡੇਢ ਕੁ ਸਾਲ ਦੀ ਵਛੇਰੀ ਆ ਜੀ।
ਨੁਕਰੇ ਘੋੜੇ ਦੀ ਹੈ।
ਇਹ ਨੁਕਰੇ ਘੋੜੇ ਦੀ ਆ। ਠੀਕ ਆ ਬਾਈ। ਤੇ ਬਾਈ ਆਪਦਾ ਮਾੜਾ ਐਡਰੈਸ ਦੱਸ ਦਿਓ ਤੇ ਇੱਕ ਫੋਨ ਨੰਬਰ ਜ਼ਰੂਰ ਦੱਸ ਦਿਓ।
ਪਿੰਡ ਪੁਰਾਣੇ ਵਾਲਾ, ਜ਼ਿਲ੍ਹਾ ਮੋਗਾ ਵਾ।
ਠੀਕ ਆ ਜੀ।
ਤੇ ਫੋਨ ਨੰਬਰ ਹੈਗਾ ਨੜਿਨਵੇਂ ਅੱਠ ਅੱਸੀ ਤਿਹੱਤਰ ਜ਼ੀਰੋ ਅਠਾਰਾਂ।
ਇੱਕ ਵਾਰੀ ਫੇਰ ਦੱਸ ਦਿਓ ਵੀਰੇ।
ਨੜਿਨਵੇਂ ਅੱਠ ਅੱਸੀ ਤਿਹੱਤਰ ਜ਼ੀਰੋ ਅਠਾਰਾਂ।
ਤੇ ਜਿਹੜਾ ਆਪਾਂ ਬਾਈ ਇਹਨਾਂ ਦਾ ਮੁੱਲ ਕਰਨਾ ਫੋਨ ਤੇ ਕਰਨਾ?
ਫੋਨ ਤੇ ਕਰ ਲਾਂਗੇ ਮੁੱਲ।
ਠੀਕ ਆ ਬਈ। ਜਿਹੜੇ ਸੱਜਣਾ ਨੇ, ਜਿਹੜੇ ਚਾਹਵਾਨ ਸੱਜਣ ਆ, ਸ਼ੌਂਕ ਰੱਖਦੇ ਆ, ਤੇ ਉਹ ਬਾਈ ਨਾਲ ਸੰਪਰਕ ਕਰ ਲੈਣ ਨੰਬਰ ਤੇ, ਤੇ ਜਿਨ੍ਹਾਂ ਨੂੰ ਸ਼ੌਂਕ ਆ ਬਾਈ ਉਹ ਬਾਈ ਨਾਲ ਗੱਲ ਕਰ ਲੈਣ। ਤੇ ਜੇ ਕੋਈ ਸੱਜਣ ਆ ਕੇ ਵੇਖਣਾ ਚਾਹੁੰਦਾ ਤੇ ਬਾਈ ਨੂੰ ਇੱਕ ਵਾਰੀ ਫੋਨ ਲਾ ਕੇ ਜ਼ਰੂਰ ਆਉਣ, ਕਿਉਂਕਿ ਬਾਈ ਦਾ ਆਪਦਾ ਖੇਤੀ ਦਾ ਕੰਮ ਜ਼ਿਆਦੇ ਆ, ਤਾਂ ਕਰਕੇ ਬਾਈ ਥੋੜਾ ਬਾਹਰ ਰਹਿੰਦਾ ਵਾ। ਤੇ ਜਿਹੜੇ ਵੀ ਸੱਜਣ ਸ਼ੌਂਕ ਰੱਖਦੇ ਆ ਘੋੜੀਆਂ ਦਾ, ਉਹ ਇੱਕ ਵਾਰੀ ਬਾਈ ਨਾਲ ਜ਼ਰੂਰ ਸੰਪਰਕ ਕਰਨ, ਕਿਉਂਕਿ ਬਹੁਤ ਚੰਗੇ ਬੱਚੇ ਆ ਬਾਈ ਕੋਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।